ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵੀਰਪਾਲ ਕੌਰ ਅਤੇ ਪੰਜਾਬੀ ਫੈਕਟੋਪੀਡੀਆ ਤੇ ਤੁਹਾਡਾ ਸਵਾਗਤ ਹੈ। ਜਦੋਂ ਅਸੀਂ ਫੁੱਲ ਸ਼ਬਦ ਸੁਣਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਗੁਲਾਬ, ਕਮਲ ਜਾਂ ਸੂਰਜਮੁਖੀ ਵਰਗੇ ਸੁੰਦਰ ਖੁਸ਼ਬੂਦਾਰ ਫੁੱਲਾਂ ਦੀ ਤਸਵੀਰ ਆਉਂਦੀ ਹੈ। ਪਰ ਕੁਦਰਤ ਦੇ ਖਜ਼ਾਨੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਵੀ ਹਨ ਜੋ ਸਾਡੀਆਂ ਸਾਰੀਆਂ ਉਮੀਦਾਂ ਅਤੇ ਕਲਪਨਾਵਾਂ ਨੂੰ ਤੋੜ ਦਿੰਦੀਆਂ ਹਨ। ਅੱਜ ਅਸੀਂ ਇੱਕ ਅਜਿਹੇ ਹੀ ਫੁੱਲ ਦੀ ਗੱਲ ਕਰਾਂਗੇ ਜੋ ਸੁੰਦਰਤਾ ਦੀ ਪਰਿਭਾਸ਼ਾ ਨੂੰ ਇੱਕ ਨਵੇਂ ਅਤੇ ਅਜੀਬ ਪੱਧਰ ਤੇ ਲੈ ਜਾਂਦਾ ਹੈ। ਕਲਪਨਾ ਕਰੋ ਇੱਕ ਅਜਿਹੇ ਫੁੱਲ ਦੀ ਜੋ 3 ਫੁੱਟ ਚੌੜਾ ਹੋਵੇ। ਸੁਣਨ ਵਿੱਚ ਅਸੰਭਵ ਲੱਗਦਾ ਹੈ, ਹੈ ਨਾ? ਪਰ ਇਹ ਸੱਚ ਹੈ। rafflesia ਦੁਨੀਆ ਦਾ ਸਭ ਤੋਂ ਵੱਡਾ ਇਕਹਿਰਾ ਫੁੱਲ ਹੈ। ਇਹ ਇੱਕ ਵੱਡੇ ਟਰੱਕ ਦੇ ਟਾਇਰ ਜਿੰਨਾ ਚੌੜਾ ਹੋ ਸਕਦਾ ਹੈ ਅਤੇ ਇਸ ਦਾ ਵਜ਼ਨ 10 ਕਿਲੋਗ੍ਰਾਮ ਤੱਕ ਹੋ ਸਕਦਾ ਹੈ। ਪਰ ਇਸ ਦੀ ਕਹਾਣੀ ਸਿਰਫ ਇਸ ਦੇ ਆਕਾਰ ਦੀ ਹੀ ਨਹੀਂ, ਇਹ ਇੱਕ ਅਜਿਹਾ ਫੁੱਲ ਹੈ ਜੋ ਇੱਕ ਪੌਦੇ ਵਾਂਗ ਵਿਵਹਾਰ ਹੀ ਨਹੀਂ ਕਰਦਾ। ਇਸ ਵੀਡੀਓ ਵਿੱਚ ਅਸੀਂ ਇਸ ਦੈਂਤ ਫੁੱਲ ਦੇ ਰਾਜ਼ਾਂ ਤੋਂ ਪਰਦਾ ਚੁੱਕਾਂਗੇ। ਇੱਕ ਅਜਿਹਾ ਫੁੱਲ ਜਿਸ ਦੀਆਂ ਨਾ ਤਾਂ ਜੜ੍ਹਾਂ ਹਨ, ਨਾ ਤਣਾ ਅਤੇ ਨਾ ਹੀ ਪੱਤੇ। ਇਹ ਜ਼ਿੰਦਾ ਕਿਵੇਂ ਰਹਿੰਦਾ ਹੈ? ਇਸ ਨੂੰ ਲਾਸ਼ ਫੁੱਲ ਕਿਉਂ ਕਿਹਾ ਜਾਂਦਾ ਹੈ ਅਤੇ ਇਹ ਸੜੇ ਹੋਏ ਮਾਸ ਵਰਗੀ ਬਦਬੂ ਕਿਉਂ ਛੱਡਦਾ ਹੈ? ਇੱਕ ਸਾਲ ਤੱਕ ਗੋਭੀ ਵਾਂਗ ਵਧਣ ਤੋਂ ਬਾਅਦ ਇਹ ਸਿਰਫ ਕੁਝ ਦਿਨਾਂ ਲਈ ਹੀ ਕਿਉਂ ਖਿੜਦਾ ਹੈ? ਕੀ ਇਹ ਦੁਨੀਆ ਦਾ ਸਭ ਤੋਂ ਵੱਡਾ ਫੁੱਲ ਹੈ ਜਾਂ ਇਸ ਤੋਂ ਵੀ ਵੱਡਾ ਕੋਈ ਹੋਰ ਫੁੱਲ ਮੌਜੂਦ ਹੈ? ਅਤੇ ਇਸ ਦੁਰਲੱਭ ਫੁੱਲ ਦੀ ਖੋਜ ਦੀ ਕਹਾਣੀ ਕੀ ਹੈ? ਆਓ ਇੰਡੋਨੇਸ਼ੀਆ ਦੇ ਸੰਘਣੇ ਜੰਗਲਾਂ ਵੱਲ ਚੱਲੀਏ ਅਤੇ ਕੁਦਰਤ ਦੇ ਇਸ ਸਭ ਤੋਂ ਅਜੀਬ ਅਜੂਬੇ ਨੂੰ ਮਿਲੀਏ। ਇੱਕ ਅਜਿਹਾ ਫੁੱਲ ਜਿਸ ਦੀਆਂ ਨਾ ਤਾਂ ਜੜ੍ਹਾਂ ਹਨ, ਨਾ ਤਣਾ ਅਤੇ ਨਾ ਹੀ ਪੱਤੇ। ਇਹ ਜ਼ਿੰਦਾ ਕਿਵੇਂ ਰਹਿੰਦਾ ਹੈ ਅਤੇ ਆਪਣਾ ਭੋਜਨ ਕਿੱਥੋਂ ਪ੍ਰਾਪਤ ਕਰਦਾ ਹੈ? ਇਸ ਸਵਾਲ ਦਾ ਜਵਾਬ rafflesia ਨੂੰ ਪੌਦਿਆਂ ਦੇ ਸਾਮਰਾਜ ਦਾ ਸਭ ਤੋਂ ਅਜੀਬ ਮੈਂਬਰ ਬਣਾਉਂਦਾ ਹੈ। rafflesia ਇੱਕ ਪਰਜੀਵੀ ਹੈ, ਸਗੋਂ ਇਹ ਇੱਕ ਹੋਲੋਪੈਰਾਸਾਈਟ ਹੈ, ਜਿਸ ਦਾ ਮਤਲਬ ਹੈ ਕਿ ਇਹ ਆਪਣੀ ਪੂਰੀ ਜ਼ਿੰਦਗੀ ਲਈ ਪੂਰੀ ਤਰ੍ਹਾਂ ਆਪਣੇ ਮੇਜ਼ਬਾਨ ਤੇ ਨਿਰਭਰ ਕਰਦਾ ਹੈ। ਇਸ ਦੇ ਕੋਲ ਆਪਣਾ ਕਲੋਰੋਫਿਲ ਨਹੀਂ ਹੁੰਦਾ, ਇਸ ਲਈ ਇਹ ਪ੍ਰਕਾਸ਼ ਸੰਸ਼ਲੇਸ਼ਣ ਨਹੀਂ ਕਰ ਸਕਦਾ, ਯਾਨੀ ਇਹ ਧੁੱਪ ਤੋਂ ਆਪਣਾ ਭੋਜਨ ਨਹੀਂ ਬਣਾ ਸਕਦਾ। ਇਸੇ ਕਰਕੇ ਇਸ ਨੂੰ ਪੱਤਿਆਂ ਦੀ ਲੋੜ ਨਹੀਂ ਹੈ। ਇਸ ਨੂੰ ਜ਼ਮੀਨ ਵਿੱਚੋਂ ਆਪਣੇ ਅਤੇ ਪੌਸ਼ਟਿਕ ਤੱਤ ਸੋਖਣ ਦੀ ਲੋੜ ਨਹੀਂ ਹੈ, ਇਸ ਲਈ ਇਸ ਦੀਆਂ ਜੜ੍ਹਾਂ ਵੀ ਨਹੀਂ ਹਨ ਅਤੇ ਇਸ ਨੂੰ ਸਹਾਰੇ ਲਈ ਕਿਸੇ ਤਣੇ ਦੀ ਵੀ ਲੋੜ ਨਹੀਂ ਹੈ। ਤਾਂ ਫਿਰ ਇਹ ਜਿਉਂਦਾ ਕਿਵੇਂ ਹੈ? rafflesia ਆਪਣਾ ਸਾਰਾ ਭੋਜਨ ਅਤੇ ਪਾਣੀ ਇੱਕ ਹੋਰ ਪੌਦੇ ਵਿੱਚੋਂ ਚੋਰੀ ਕਰਕੇ ਪ੍ਰਾਪਤ ਕਰਦਾ ਹੈ। ਇਸ ਦਾ ਮੇਜ਼ਬਾਨ ਹੈ ਟੈਟਰਾਸਟਿਗਮਾ ਨਾਂ ਦੀ ਇੱਕ ਖਾਸ ਅੰਗੂਰ ਦੀ ਵੇਲ। rafflesia ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਹਿੱਸਾ ਇਸ ਵੇਲ ਦੇ ਅੰਦਰ ਬਹੁਤ ਹੀ ਬਰੀਕ ਧਾਗੇ ਵਰਗੇ ਤੰਤੂਆਂ ਦੇ ਇੱਕ ਨੈਟਵਰਕ ਦੇ ਰੂਪ ਵਿੱਚ ਬਿਤਾਉਂਦਾ ਹੈ, ਜੋ ਕਿ ਇੱਕ ਫੰਗਸ ਦੇ ਮਾਈਸੀਲੀਅਮ ਵਾਂਗ ਹੁੰਦੇ ਹਨ। ਇਸ ਅਵਸਥਾ ਵਿੱਚ ਇਹ ਬਾਹਰੋਂ ਬਿਲਕੁਲ ਵੀ ਦਿਖਾਈ ਨਹੀਂ ਦਿੰਦਾ। ਇਹ ਇੱਕ ਭੂਤ ਪ੍ਰੇਤ ਵਰਗਾ ਪੌਦਾ ਹੈ ਜੋ ਚੁੱਪਚਾਪ ਆਪਣੇ ਮੇਜ਼ਬਾਨ ਦੇ ਅੰਦਰ ਵਧਦਾ ਰਹਿੰਦਾ ਹੈ, ਉਸ ਦੇ ਸਾਰੇ ਪੌਸ਼ਟਿਕ ਤੱਤਾਂ ਨੂੰ ਚੂਸਦਾ ਰਹਿੰਦਾ ਹੈ। ਇਹ ਕੁਦਰਤ ਦੇ ਸਭ ਤੋਂ ਵੱਡੇ ਮੁਫਤਖੋਰਾਂ ਵਿੱਚੋਂ ਇੱਕ ਹੈ, ਸਿਰਫ ਉਦੋਂ ਹੀ ਜਦੋਂ ਇਹ ਰੀਪਰੋਡਿਊਸ ਲਈ ਤਿਆਰ ਹੁੰਦਾ ਹੈ। ਇਹ ਆਪਣੇ ਆਪ ਨੂੰ ਦੁਨੀਆ ਦੇ ਸਾਹਮਣੇ ਪ੍ਰਗਟ ਕਰਦਾ ਹੈ ਇੱਕ ਅਜਿਹੇ ਰੂਪ ਵਿੱਚ ਜੋ ਸਾਨੂੰ ਸਾਰਿਆਂ ਨੂੰ ਹੈਰਾਨ ਕਰ ਦਿੰਦਾ ਹੈ। ਇਸ ਫੁੱਲ ਨੂੰ ਲਾਸ਼ ਫੁੱਲ ਕਿਉਂ ਕਿਹਾ ਜਾਂਦਾ ਹੈ ਅਤੇ ਇਹ ਆਪਣੇ ਸ਼ਿਕਾਰੀਆਂ ਮਾਫ਼ ਕਰਨਾ, ਆਪਣੇ ਪਰਾਗਣ ਕਰਨ ਵਾਲਿਆਂ ਨੂੰ ਆਕਰਸ਼ਿਤ ਕਰਨ ਲਈ ਸੜੇ ਹੋਏ ਮਾਸ ਵਰਗੀ ਬਦਬੂ ਕਿਉਂ ਛੱਡਦਾ ਹੈ? rafflesia ਦੀ ਰੀਪਰੋਡਕਸ਼ਨ ਰਣਨੀਤੀ ਓਨੀ ਹੀ ਅਜੀਬ ਹੈ ਜਿੰਨਾ ਇਸ ਦਾ ਜੀਵਨ ਢੰਗ। ਜਦੋਂ ਇਹ ਖਿੜਦਾ ਹੈ ਤਾਂ ਇਸ ਕੋਲ ਪਰਾਗਣ ਲਈ ਬਹੁਤ ਘੱਟ ਸਮਾਂ ਹੁੰਦਾ ਹੈ, ਸਿਰਫ 5 ਤੋਂ 7 ਦਿਨ। ਇਸ ਥੋੜ੍ਹੇ ਜਿਹੇ ਸਮੇਂ ਵਿੱਚ ਇਸ ਨੂੰ ਪਰਾਗਣ ਕਰਨ ਵਾਲੇ ਕੀੜਿਆਂ ਨੂੰ ਆਪਣੇ ਵੱਲ ਆਕਰਸ਼ਿਤ ਕਰਨਾ ਹੁੰਦਾ ਹੈ, ਪਰ ਇਹ ਕੀੜੇ ਮਧੂਮੱਖੀਆਂ ਜਾਂ ਤਿਤਲੀਆਂ ਨਹੀਂ ਹੁੰਦੀਆਂ। ਇਹ ਆਮ ਤੌਰ ਤੇ ਮਿੱਠੀ ਖੁਸ਼ਬੂ ਅਤੇ ਚਮਕਦਾਰ ਰੰਗਾਂ ਵੱਲ ਆਕਰਸ਼ਿਤ ਹੁੰਦੀਆਂ ਹਨ। rafflesia ਪਰਾਗਣ ਕਰਨ ਵਾਲੇ ਕੈਰੀਅਨ ਮੱਖੀਆਂ, ਯਾਨੀ ਉਹ ਮੱਖੀਆਂ ਜੋ ਸੜੇ ਹੋਏ ਮਾਸ ਅਤੇ ਲਾਸ਼ਾਂ ਤੇ ਪਲਦੀਆਂ ਹਨ। ਇਹਨਾਂ ਮੱਖੀਆਂ ਨੂੰ ਧੋਖਾ ਦੇਣ ਲਈ rafflesia ਨੇ ਇੱਕ ਬਹੁਤ ਹੀ ਹੁਸ਼ਿਆਰ ਪਰ ਘਿਨਾਉਣੀ ਰਣਨੀਤੀ ਵਿਕਸਿਤ ਕੀਤੀ ਹੈ। ਇਹ ਇੱਕ ਗਲ ਸੜ ਰਹੀ ਲਾਸ਼ ਦੀ ਸੰਪੂਰਨ ਨਕਲ ਕਰਦਾ ਹੈ। ਸਭ ਤੋਂ ਪਹਿਲਾਂ ਇਸ ਦੀ ਦਿੱਖ। ਇਸ ਦੀਆਂ ਪੰਜ ਮੋਟੀਆਂ ਮਾਸ ਵਰਗੀਆਂ ਪੱਤੀਆਂ ਦਾ ਰੰਗ ਲਾਲ ਭੂਰਾ ਹੁੰਦਾ ਹੈ, ਜਿਨ੍ਹਾਂ ਤੇ ਚਿੱਟੇ ਜਾਂ ਪੀਲੇ ਧੱਬੇ ਹੁੰਦੇ ਹਨ, ਜੋ ਕਿ ਇੱਕ ਸੜ ਰਹੇ ਜਾਨਵਰ ਦੀ ਚਮੜੀ ਵਰਗਾ ਦਿਖਾਈ ਦਿੰਦਾ ਹੈ। ਦੂਜਾ ਅਤੇ ਸਭ ਤੋਂ ਮਹੱਤਵਪੂਰਨ ਹੈ ਇਸ ਦੀ ਬਦਬੂ। ਇਹ ਫੁੱਲ ਇੱਕ ਬਹੁਤ ਹੀ ਤੇਜ਼ ਅਤੇ ਗੰਦੀ ਬਦਬੂ ਛੱਡਦਾ ਹੈ, ਜੋ ਬਿਲਕੁਲ ਸੜੇ ਹੋਏ ਮਾਸ ਵਰਗੀ ਹੁੰਦੀ ਹੈ। ਇਹ ਬਦਬੂ ਦੂਰ-ਦੂਰ ਤੱਕ ਫੈਲਦੀ ਹੈ ਅਤੇ ਕੈਰੀਅਨ ਮੱਖੀਆਂ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੰਦੀ ਹੈ ਕਿ ਇੱਥੇ ਉਹਨਾਂ ਲਈ ਆਪਣੇ ਆਂਡੇ ਦੇਣ ਲਈ ਇੱਕ ਤਾਜ਼ਾ ਲਾਸ਼ ਹੈ। ਤੀਜਾ, ਇਹ ਫੁੱਲ ਥੋੜ੍ਹੀ ਜਿਹੀ ਗਰਮੀ ਵੀ ਪੈਦਾ ਕਰਦਾ ਹੈ, ਜਿਸ ਨਾਲ ਇਹ ਇੱਕ ਤਾਜ਼ੀ ਲਾਸ਼ ਵਰਗਾ ਅਹਿਸਾਸ ਦਿੰਦਾ ਹੈ। ਜਦੋਂ ਧੋਖਾ ਖਾਂਦੀਆਂ ਮੱਖੀਆਂ ਇਸ ਤੇ ਆ ਕੇ ਬੈਠਦੀਆਂ ਹਨ ਤਾਂ ਪਰਾਗ ਉਹਨਾਂ ਦੇ ਸਰੀਰ ਨਾਲ ਚਿਪਕ ਜਾਂਦਾ ਹੈ। ਫਿਰ ਜਦੋਂ ਇਹ ਮੱਖੀਆਂ ਕਿਸੇ ਦੂਜੇ rafflesia ਫੁੱਲ ਤੇ ਜਾਂਦੀਆਂ ਹਨ ਤਾਂ ਉਹ ਇਸ ਪਰਾਗ ਨੂੰ ਉੱਥੇ ਤਬਦੀਲ ਕਰ ਦਿੰਦੀਆਂ ਹਨ, ਜਿਸ ਨਾਲ ਪਰਾਗਣ ਦੀ ਪ੍ਰਕਿਰਿਆ ਪੂਰੀ ਹੁੰਦੀ ਹੈ। ਇੱਕ ਸਾਲ ਤੱਕ ਇੱਕ ਗੋਭੀ ਵਾਂਗ ਵਧਣ ਤੋਂ ਬਾਅਦ ਇਹ ਸ਼ਾਨਦਾਰ ਫੁੱਲ ਸਿਰਫ ਕੁਝ ਦਿਨਾਂ ਲਈ ਹੀ ਕਿਉਂ ਖਿੜਦਾ ਹੈ ਅਤੇ ਫਿਰ ਇੱਕ ਕਾਲੇ ਚਿਪਚਿਪੇ ਢੇਰ ਵਿੱਚ ਕਿਉਂ ਬਦਲ ਜਾਂਦਾ ਹੈ? rafflesia ਦਾ ਜੀਵਨ ਚੱਕਰ ਇਸ ਦੇ ਬਾਕੀ ਦੇ ਜੀਵਨ ਜਿੰਨਾ ਹੀ ਅਜੀਬ ਹੈ। ਜਿਵੇਂ ਕਿ ਅਸੀਂ ਦੇਖਿਆ, ਇਹ ਆਪਣੀ ਜ਼ਿੰਦਗੀ ਦਾ ਜ਼ਿਆਦਾਤਰ ਹਿੱਸਾ ਇੱਕ ਪਰਜੀਵੀ ਵਜੋਂ ਆਪਣੇ ਮੇਜ਼ਬਾਨ ਟੈਟਰਾਸਟਿਗਮਾ ਵੇਲ ਦੇ ਅੰਦਰ ਅਦਿੱਖ ਰੂਪ ਵਿੱਚ ਬਿਤਾਉਂਦਾ ਹੈ। ਕਈ ਮਹੀਨਿਆਂ ਜਾਂ ਸਾਲਾਂ ਬਾਅਦ ਜਦੋਂ ਹਾਲਾਤ ਅਨੁਕੂਲ ਹੁੰਦੇ ਹਨ ਤਾਂ ਵੇਲ ਦੀ ਛਾਲ ਵਿੱਚੋਂ ਇੱਕ ਛੋਟੀ ਜਿਹੀ ਗੰਢ ਵਰਗੀ ਮੁਕੂਲ ਬਾਹਰ ਨਿਕਲਦੀ ਹੈ। ਇਹ ਮੁਕੂਲ ਬਹੁਤ ਹੌਲੀ ਗਤੀ ਨਾਲ ਵਧਦਾ ਹੈ, ਲਗਭਗ 9 ਮਹੀਨਿਆਂ ਤੋਂ 1 ਸਾਲ ਦੇ ਸਮੇਂ ਵਿੱਚ ਇਹ ਇੱਕ ਵੱਡੀ ਭੂਰੇ ਰੰਗ ਦੀ ਗੋਭੀ ਜਾਂ ਇੱਕ ਛੋਟੀ ਫੁੱਟਬਾਲ ਦੇ ਆਕਾਰ ਦਾ ਹੋ ਜਾਂਦਾ ਹੈ। ਇਸ ਪੂਰੇ ਸਮੇਂ ਦੌਰਾਨ ਇਹ ਆਪਣੇ ਮੇਜ਼ਬਾਨ ਤੋਂ ਲਗਾਤਾਰ ਪੋਸ਼ਣ ਚੂਸਦਾ ਰਹਿੰਦਾ ਹੈ। ਫਿਰ ਇੱਕ ਦਿਨ ਜਦੋਂ ਇਹ ਪੂਰੀ ਤਰ੍ਹਾਂ ਤਿਆਰ ਹੁੰਦਾ ਹੈ ਤਾਂ ਇਹ ਖਿੜਨਾ ਸ਼ੁਰੂ ਕਰਦਾ ਹੈ। ਇਸ ਦੀਆਂ ਮੋਟੀਆਂ ਮਾਸ ਵਰਗੀਆਂ ਪੱਤੀਆਂ ਹੌਲੀ-ਹੌਲੀ ਖੁੱਲ੍ਹਦੀਆਂ ਹਨ ਅਤੇ ਦੁਨੀਆ ਦਾ ਸਭ ਤੋਂ ਵੱਡਾ ਫੁੱਲ ਆਪਣੇ ਪੂਰੇ ਆਕਾਰ ਵਿੱਚ ਸਾਹਮਣੇ ਆਉਂਦਾ ਹੈ। ਇਹ ਇੱਕ ਬਹੁਤ ਹੀ ਨਾਟਕੀ ਅਤੇ ਦੁਰਲੱਭ ਦ੍ਰਿਸ਼ ਹੁੰਦਾ ਹੈ, ਪਰ ਇਹ ਸ਼ਾਨ ਬਹੁਤ ਥੋੜ੍ਹੇ ਸਮੇਂ ਲਈ ਹੁੰਦੀ ਹੈ। ਇਹ ਫੁੱਲ ਸਿਰਫ 5 ਤੋਂ 7 ਦਿਨਾਂ ਲਈ ਹੀ ਖੁੱਲ੍ਹਾ ਰਹਿੰਦਾ ਹੈ। ਇਹ ਛੋਟਾ ਜਿਹਾ ਸਮਾਂ ਹੀ ਉਸ ਕੋਲ ਪਰਾਗਣ ਲਈ ਹੁੰਦਾ ਹੈ। ਇਸ ਦੌਰਾਨ ਇਹ ਆਪਣੀ ਤੇਜ਼ ਬਦਬੂ ਨਾਲ ਵੱਧ ਤੋਂ ਵੱਧ ਕੈਰੀਅਨ ਮੱਖੀਆਂ ਨੂੰ ਆਕਰਸ਼ਿਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਜੇਕਰ ਇਹ ਸਫਲਤਾਪੂਰਵਕ ਪਰਾਗਿਤ ਹੋ ਜਾਂਦਾ ਹੈ ਤਾਂ ਫੁੱਲ ਮੁਰਝਾ ਜਾਂਦਾ ਹੈ ਅਤੇ ਉਸ ਦੀ ਥਾਂ ਤੇ ਇੱਕ ਵੱਡਾ ਗੋਲ ਫਲ ਬਣਨਾ ਸ਼ੁਰੂ ਹੋ ਜਾਂਦਾ ਹੈ। ਇਸ ਫਲ ਦੇ ਅੰਦਰ ਹਜ਼ਾਰਾਂ ਬਹੁਤ ਹੀ ਛੋਟੇ ਬੀਜ ਹੁੰਦੇ ਹਨ। ਮੰਨਿਆ ਜਾਂਦਾ ਹੈ ਕਿ ਜੰਗਲ ਦੇ ਛੋਟੇ ਜਾਨਵਰ ਜਿਵੇਂ ਟਰੀ ਸ਼ਰੂ ਇਸ ਫਲ ਨੂੰ ਖਾਂਦੇ ਹਨ ਅਤੇ ਫਿਰ ਆਪਣੇ ਮਲ ਰਾਹੀਂ ਬੀਜਾਂ ਨੂੰ ਜੰਗਲ ਵਿੱਚ ਫੈਲਾਉਂਦੇ ਹਨ। ਜੇਕਰ ਕੋਈ ਬੀਜ ਕਿਸਮਤ ਨਾਲ ਕਿਸੇ ਟੈਟਰਾਸਟਿਗਮਾ ਵੇਲ ਦੀ ਜੜ੍ਹ ਦੇ ਨੇੜੇ ਡਿੱਗਦਾ ਹੈ, ਤਾਂ ਉਹ ਇੱਕ ਨਵਾਂ ਪਰਜੀਵੀ ਜੀਵਨ ਚੱਕਰ ਸ਼ੁਰੂ ਕਰ ਸਕਦਾ ਹੈ। ਪਰ ਜੇਕਰ ਫੁੱਲ ਪਰਾਗਿਤ ਨਹੀਂ ਹੁੰਦਾ, ਤਾਂ ਇੱਕ ਹਫ਼ਤੇ ਬਾਅਦ ਉਹ ਗਲਣਾ ਸ਼ੁਰੂ ਹੋ ਜਾਂਦਾ ਹੈ ਅਤੇ ਜਲਦੀ ਹੀ ਇੱਕ ਕਾਲੇ, ਬਦਬੂਦਾਰ, ਚਿਪਚਿਪੇ ਢੇਰ ਵਿੱਚ ਬਦਲ ਜਾਂਦਾ ਹੈ। ਕੀ rafflesia ਸੱਚਮੁੱਚ ਦੁਨੀਆ ਦਾ ਸਭ ਤੋਂ ਵੱਡਾ ਫੁੱਲ ਹੈ, ਜਾਂ ਕੀ ਇਸ ਨੂੰ ਚੁਣੌਤੀ ਦੇਣ ਵਾਲਾ ਕੋਈ ਹੋਰ ਦੈਂਤ ਵੀ ਮੌਜੂਦ ਹੈ? ਜਦੋਂ ਸਭ ਤੋਂ ਵੱਡੇ ਫੁੱਲ ਦੀ ਗੱਲ ਆਉਂਦੀ ਹੈ, ਤਾਂ ਅਕਸਰ ਇੱਕ ਭੁਲੇਖਾ ਪੈਂਦਾ ਹੈ। rafflesia, ਖਾਸ ਕਰਕੇ rafflesia ਅਰਨੋਲਡੀ, ਦੁਨੀਆ ਦਾ ਸਭ ਤੋਂ ਵੱਡਾ ਇਕਹਿਰਾ ਫੁੱਲ ਹੋਣ ਦਾ ਰਿਕਾਰਡ ਰੱਖਦਾ ਹੈ। The biggest recorded diameter of this flower is 42 inch. ਇਸ ਦਾ ਮਤਲਬ ਹੈ ਕਿ ਜੇਕਰ ਤੁਸੀਂ ਇੱਕ ਸਿੰਗਲ ਪੂਰੇ ਫੁੱਲ ਨੂੰ ਦੇਖੋ, ਤਾਂ ਕੋਈ ਵੀ ਫੁੱਲ ਇਸ ਤੋਂ ਵੱਡਾ ਨਹੀਂ ਹੈ। ਪਰ ਇੱਕ ਹੋਰ ਪੌਦਾ ਹੈ ਜੋ ਇਸ ਖਿਤਾਬ ਲਈ ਦਾਅਵੇਦਾਰੀ ਪੇਸ਼ ਕਰਦਾ ਹੈ ਅਤੇ ਉਹ ਵੀ ਇੰਡੋਨੇਸ਼ੀਆ ਦੇ ਜੰਗਲਾਂ ਵਿੱਚ ਹੀ ਪਾਇਆ ਜਾਂਦਾ ਹੈ। ਉਸ ਦਾ ਨਾਮ ਹੈ ਟਾਈਟਨ ਅਰਮ। ਟਾਈਟਨ ਅਰਮ ਨੂੰ ਵੀ ਲਾਸ਼ ਫੁੱਲ ਕਿਹਾ ਜਾਂਦਾ ਹੈ, ਕਿਉਂਕਿ ਇਹ ਵੀ ਸੜੇ ਹੋਏ ਮਾਂਸ ਵਰਗੀ ਬਦਬੂ ਛੱਡਦਾ ਹੈ, ਪਰ ਇਸ ਦੀ ਬਣਤਰ ਬਿਲਕੁਲ ਵੱਖਰੀ ਹੈ। ਟਾਈਟਨ ਅਰਮ ਜੋ ਪੈਦਾ ਕਰਦਾ ਹੈ, ਉਹ ਇੱਕ ਸਿੰਗਲ ਫੁੱਲ ਨਹੀਂ ਹੁੰਦਾ, ਬਲਕਿ ਇੱਕ ਇਨਫਲੋਰੇਸੈਂਸ ਹੁੰਦਾ ਹੈ, ਜਿਸ ਦਾ ਮਤਲਬ ਹੈ ਇੱਕੋ ਡੰਡੀ ਤੇ ਲੱਗੇ ਹਜ਼ਾਰਾਂ ਛੋਟੇ-ਛੋਟੇ ਫੁੱਲਾਂ ਦਾ ਇੱਕ ਗੁੱਛਾ ਹੈ। ਇਹ ਪੂਰਾ ਢਾਂਚਾ 3 ਮੀਟਰ ਤੋਂ ਵੀ ਵੱਧ ਉੱਚਾ ਹੋ ਸਕਦਾ ਹੈ, ਜੋ ਇਸ ਨੂੰ ਦੁਨੀਆ ਦਾ ਸਭ ਤੋਂ ਵੱਡਾ ਅਣਸ਼ਾਖਾ ਇਨਫਲੋਰੇਸੈਂਸ ਬਣਾਉਂਦਾ ਹੈ। ਇਸ ਲਈ ਜਦੋਂ ਅਸੀਂ ਇਹਨਾਂ ਦੋ ਦੈਂਤਾਂ ਦੀ ਤੁਲਨਾ ਕਰਦੇ ਹਾਂ, ਤਾਂ ਇਹ ਸਮਝਣਾ ਜ਼ਰੂਰੀ ਹੈ ਕਿ ਅਸੀਂ ਕਿਸ ਬਾਰੇ ਗੱਲ ਕਰ ਰਹੇ ਹਾਂ। ਜੇਕਰ ਸਵਾਲ ਹੈ ਸਭ ਤੋਂ ਵੱਡਾ ਇਕਹਿਰਾ ਫੁੱਲ ਕਿਹੜਾ ਹੈ, ਤਾਂ ਜਵਾਬ ਹੈ rafflesia. ਪਰ ਜੇਕਰ ਸਵਾਲ ਹੈ ਸਭ ਤੋਂ ਵੱਡਾ ਫੁੱਲ ਦਾ ਗੁੱਛਾ ਕਿਹੜਾ ਹੈ, ਤਾਂ ਜਵਾਬ ਹੈ ਟਾਈਟਨ ਅਰਮ। ਦੋਵੇਂ ਹੀ ਪੌਦਿਆਂ ਦੀ ਦੁਨੀਆ ਦੇ ਅਦਭੁਤ ਅਤੇ ਵਿਸ਼ਾਲ ਨਮੂਨੇ ਹਨ ਅਤੇ ਦੋਵੇਂ ਹੀ ਪਰਾਗਣ ਲਈ ਮੱਖੀਆਂ ਨੂੰ ਧੋਖਾ ਦੇਣ ਲਈ ਇੱਕੋ ਜਿਹੀ ਘਿਣਾਉਣੀ ਰਣਨੀਤੀ ਦੀ ਵਰਤੋਂ ਕਰਦੇ ਹਨ। ਪੱਛਮੀ ਵਿਗਿਆਨ ਲਈ ਇਸ ਦੁਰਲੱਭ ਅਤੇ ਅਦਭੁਤ ਫੁੱਲ ਦੀ ਖੋਜ ਕਿਵੇਂ ਹੋਈ ਅਤੇ ਇਸ ਦਾ ਨਾਮ ਦੋ ਵੱਖ-ਵੱਖ ਵਿਅਕਤੀਆਂ ਦੇ ਨਾਮ ਤੇ ਕਿਉਂ ਰੱਖਿਆ ਗਿਆ? 19ਵੀਂ ਸਦੀ ਖੋਜ ਦਾ ਯੁੱਗ ਸੀ, ਜਦੋਂ ਯੂਰਪੀਅਨ ਕੁਦਰਤ ਵਿਗਿਆਨੀ ਦੁਨੀਆ ਦੇ ਦੂਰ-ਦੁਰਾਡੇ ਕੋਨਿਆਂ ਦੀ ਯਾਤਰਾ ਕਰ ਰਹੇ ਸਨ ਅਤੇ ਨਵੇਂ ਪੌਦਿਆਂ ਅਤੇ ਜਾਨਵਰਾਂ ਦੀ ਖੋਜ ਕਰ ਰਹੇ ਸਨ। 1818 ਵਿੱਚ ਇੱਕ ਅਜਿਹੀ ਹੀ ਬ੍ਰਿਟਿਸ਼ ਮੁਹਿੰਮ ਇੰਡੋਨੇਸ਼ੀਆ ਦੇ ਸੁਮਾਤਰਾ ਟਾਪੂ ਦੇ ਸੰਘਣੇ ਜੰਗਲਾਂ ਦੀ ਖੋਜ ਕਰ ਰਹੀ ਸੀ। ਇਸ ਮੁਹਿੰਮ ਦੀ ਅਗਵਾਈ ਸਰ ਥਾਮਸ ਸਟੈਮਫੋਰਡ ਰੈਫਲਸ ਕਰ ਰਹੇ ਸਨ, ਜੋ ਕਿ ਇੱਕ ਬਹੁਤ ਹੀ ਮਸ਼ਹੂਰ ਬ੍ਰਿਟਿਸ਼ ਪ੍ਰਸ਼ਾਸਕ ਅਤੇ ਸਿੰਗਾਪੁਰ ਦੇ ਸੰਸਥਾਪਕ ਵਜੋਂ ਜਾਣੇ ਜਾਂਦੇ ਹਨ। ਇਸ ਮੁਹਿੰਮ ਦੇ ਨਾਲ ਹੀ ਇੱਕ ਫਰਾਂਸੀਸੀ ਡਾਕਟਰ ਅਤੇ ਕੁਦਰਤ ਵਿਗਿਆਨੀ ਡਾਕਟਰ ਜੋਸਫ ਅਰਨੋਲਡ ਵੀ ਸਨ। ਇੱਕ ਦਿਨ ਜਦੋਂ ਉਹ ਜੰਗਲ ਵਿੱਚ ਖੋਜ ਕਰ ਰਹੇ ਸਨ, ਤਾਂ ਉਹਨਾਂ ਨੇ ਇੱਕ ਸਥਾਨਕ ਗਾਈਡ ਨੂੰ ਉਹਨਾਂ ਨੂੰ ਇੱਕ ਬਹੁਤ ਹੀ ਅਜੀਬ ਅਤੇ ਵੱਡੇ ਫੁੱਲ ਬਾਰੇ ਦੱਸਿਆ। ਜਦੋਂ ਡਾਕਟਰ ਅਰਨੋਲਡ ਉਸ ਜਗ੍ਹਾ ਤੇ ਪਹੁੰਚੇ, ਤਾਂ ਉਹ ਆਪਣੀਆਂ ਅੱਖਾਂ ਤੇ ਵਿਸ਼ਵਾਸ ਹੀ ਨਹੀਂ ਕਰ ਸਕੇ। ਉਹਨਾਂ ਦੇ ਸਾਹਮਣੇ ਇੱਕ ਅਜਿਹਾ ਫੁੱਲ ਸੀ ਜਿਸ ਦੀਆਂ ਪੱਤੀਆਂ ਮੋਟੀਆਂ ਮਾਂਸ ਵਰਗੀਆਂ ਸਨ ਅਤੇ ਜਿਸ ਦਾ ਵਿਆਸ ਲਗਭਗ 3 ਫੁੱਟ ਸੀ। ਉਹਨਾਂ ਨੇ ਲਿਖਿਆ, ਕਿ ਇਹ ਪੌਦਿਆਂ ਦੇ ਸਾਮਰਾਜ ਦਾ ਸਭ ਤੋਂ ਵੱਡਾ ਅਜੂਬਾ ਸੀ। ਉਹਨਾਂ ਨੇ ਇਸ ਫੁੱਲ ਦਾ ਬਹੁਤ ਹੀ ਧਿਆਨ ਨਾਲ ਅਧਿਐਨ ਕੀਤਾ ਅਤੇ ਇਸ ਦੇ ਚਿੱਤਰ ਬਣਾਏ ਅਤੇ ਇਸ ਦੇ ਵੇਰਵੇ ਨੋਟ ਕੀਤੇ, ਪਰ ਬਦਕਿਸਮਤੀ ਨਾਲ ਉਸ ਖੋਜ ਤੋਂ ਕੁਝ ਸਮੇਂ ਬਾਅਦ ਹੀ ਡਾਕਟਰ ਅਰਨੋਲਡ ਨੂੰ ਜੰਗਲ ਵਿੱਚ ਇੱਕ ਗੰਭੀਰ ਬੁਖਾਰ ਹੋ ਗਿਆ ਅਤੇ ਉਹਨਾਂ ਦੀ ਮੌਤ ਹੋ ਗਈ। ਸਰ ਸਟੈਮਫੋਰਡ ਰੈਫਲਸ ਨੇ ਇਹ ਯਕੀਨੀ ਬਣਾਇਆ ਕਿ ਡਾਕਟਰ ਅਰਨੋਲਡ ਦੀ ਕੀਮਤੀ ਨੋਟਸ ਅਤੇ ਚਿੱਤਰ ਸੁਰੱਖਿਅਤ ਰਹਿਣ ਅਤੇ ਉਹਨਾਂ ਨੂੰ ਲੰਡਨ ਭੇਜਿਆ ਜਾਵੇ। ਜਦੋਂ ਇਸ ਨਵੇਂ ਫੁੱਲ ਨੂੰ ਵਿਗਿਆਨਿਕ ਤੌਰ ਤੇ ਨਾਮ ਦੇਣ ਦਾ ਸਮਾਂ ਆਇਆ ਤਾਂ ਮੁਹਿੰਮ ਦੇ ਨੇਤਾ ਸਰ ਸਟੈਮਫੋਰਡ ਰੈਫਲਸ ਅਤੇ ਇਸ ਦੇ ਅਸਲ ਖੋਜੀ ਡਾਕਟਰ ਜੋਸਫ ਅਰਨੋਲਡ ਦੋਵਾਂ ਨੂੰ ਸਨਮਾਨ ਦੇਣ ਲਈ ਇਸ ਦਾ ਨਾਮ ਰੈਫਲੇਸ਼ੀਆ ਅਰਨੋਲਡੀ ਰੱਖਿਆ ਗਿਆ। Rafflesia is rare, ਇਹ ਲਾਈਨ ਅੱਜ ਪਹਿਲਾਂ ਨਾਲੋਂ ਕਿਤੇ ਵੱਧ ਸੱਚ ਹੈ। ਆਪਣੀ ਸਾਰੀ ਅਜੀਬਤਾ ਅਤੇ ਸ਼ਾਨ ਦੇ ਬਾਵਜੂਦ ਰੈਫਲੇਸ਼ੀਆ ਅੱਜ ਇੱਕ ਗੰਭੀਰ ਖਤਰੇ ਦਾ ਸਾਹਮਣਾ ਕਰ ਰਿਹਾ ਹੈ। ਇਸ ਦੀ ਹੋਂਦ ਬਹੁਤ ਹੀ ਨਾਜ਼ੁਕ ਅਤੇ ਕਈ ਕਾਰਨਾਂ ਕਰਕੇ ਇਸ ਤੇ ਖਤਰਾ ਮੰਡਰਾ ਰਿਹਾ ਹੈ। ਸਭ ਤੋਂ ਪਹਿਲਾਂ ਅਤੇ ਸਭ ਤੋਂ ਵੱਡਾ ਖਤਰਾ ਹੈ ਇਸ ਦੇ ਕੁਦਰਤੀ ਨਿਵਾਸ ਸਥਾਨ, ਯਾਨੀ ਗਰਮ ਦੇਸ਼ਾਂ ਦੇ ਵਰਖਾ ਜੰਗਲਾਂ ਦਾ ਨਿਵਾਸ। ਇੰਡੋਨੇਸ਼ੀਆ ਅਤੇ ਮਲੇਸ਼ੀਆ ਦੇ ਇਹ ਜੰਗਲ ਲੌਗਿੰਗ, ਖੇਤੀਬਾੜੀ ਅਤੇ ਸ਼ਹਿਰੀ ਵਿਕਾਸ ਕਾਰਨ ਬਹੁਤ ਤੇਜ਼ੀ ਨਾਲ ਕੱਟੇ ਜਾ ਰਹੇ ਹਨ। ਜਦੋਂ ਜੰਗਲ ਕੱਟਿਆ ਜਾਂਦਾ ਹੈ ਤਾਂ ਰੈਫਲੇਸ਼ੀਆ ਦਾ ਘਰ ਹਮੇਸ਼ਾ ਲਈ ਖਤਮ ਹੋ ਜਾਂਦਾ ਹੈ। ਦੂਜਾ ਵੱਡਾ ਖਤਰਾ ਹੈ ਇਸ ਦੀ ਆਪਣੇ ਮੇਜ਼ਬਾਨ ਤੇ ਪੂਰੀ ਨਿਰਭਰਤਾ। ਰੈਫਲੇਸ਼ੀਆ ਸਿਰਫ ਟੈਟਰਾਸਟਿਗਮਾ ਵੇਲ ਤੇ ਹੀ ਜਿਉਂਦਾ ਰਹਿ ਸਕਦਾ ਹੈ। ਜੇਕਰ ਇਸ ਕਿਸੇ ਕਾਰਨ ਕਰਕੇ ਇਹ ਖਾਸ ਵੇਲ ਖਤਮ ਹੋ ਜਾਂਦੀ ਹੈ ਤਾਂ ਰੈਫਲੇਸ਼ੀਆ ਵੀ ਉਸ ਦੇ ਨਾਲ ਹੀ ਖਤਮ ਹੋ ਜਾਵੇਗਾ। ਤੀਜਾ ਕਾਰਨ ਇਸ ਦਾ ਆਪਣਾ ਜੀਵਨ ਚੱਕਰ। ਇਸ ਦਾ ਰੀਪਰੋਡਕਸ਼ਨ ਬਹੁਤ ਮੁਸ਼ਕਿਲ ਹੈ। ਫੁੱਲ ਸਿਰਫ ਕੁਝ ਦਿਨਾਂ ਲਈ ਖਿੜਦਾ ਹੈ। ਇਸ ਤੋਂ ਇਲਾਵਾ ਨਰ ਅਤੇ ਮਾਦਾ ਫੁੱਲ ਵੱਖ-ਵੱਖ ਪੌਦਿਆਂ ਤੇ ਉੱਗਦੇ ਹਨ। ਸਫਲ ਪਰਾਗਣ ਲਈ ਇਹ ਜ਼ਰੂਰੀ ਹੈ ਕਿ ਇੱਕ ਨਰ ਅਤੇ ਇੱਕ ਮਾਦਾ ਫੁੱਲ ਇੱਕੋ ਸਮੇਂ ਅਤੇ ਇੱਕ ਦੂਜੇ ਦੇ ਨੇੜੇ ਖਿੜਨ ਅਤੇ ਇੱਕ ਕੈਰੀਅਨ ਮੱਖੀ ਪਹਿਲਾਂ ਨਰ ਫੁੱਲ ਤੇ ਅਤੇ ਫਿਰ ਮਾਦਾ ਫੁੱਲ ਤੇ ਜਾਵੇ। ਅਜਿਹਾ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਇਸ ਤੋਂ ਇਲਾਵਾ ਇਸ ਦੀ ਪ੍ਰਸਿੱਧੀ ਵੀ ਇਸ ਦੇ ਲਈ ਇੱਕ ਖਤਰਾ ਬਣ ਗਈ ਹੈ। ਕੁਝ ਸੈਲਾਨੀ ਅਤੇ ਸਥਾਨਕ ਲੋਕ ਇਸ ਦੇ ਮੁਕੁਲਾਂ ਨੂੰ ਤੋੜ ਲੈਂਦੇ ਹਨ ਜਾਂ ਤਾਂ ਯਾਦਗਾਰੀ ਚਿੰਨ੍ਹ ਵਜੋਂ ਜਾਂ ਰਿਵਾਇਤੀ ਦਵਾਈਆਂ ਵਿੱਚ ਵਰਤਣ ਲਈ। ਇਹਨਾਂ ਸਾਰੇ ਕਾਰਨਾਂ ਕਰਕੇ ਰੈਫਲੇਸ਼ੀਆ ਦੀਆਂ ਸਾਰੀਆਂ ਪ੍ਰਜਾਤੀਆਂ ਨੂੰ ਅੱਜ ਖਤਰੇ ਵਿੱਚ ਮੰਨਿਆ ਜਾਂਦਾ ਹੈ ਅਤੇ ਉਹਨਾਂ ਦੀ ਸੁਰੱਖਿਆ ਲਈ ਤੁਰੰਤ ਕਦਮ ਚੁੱਕਣ ਦੀ ਲੋੜ ਹੈ। ਤਾਂ ਦੋਸਤੋ, ਇਹ ਸੀ ਰੈਫਲੇਸ਼ੀਆ ਦੀ ਅਜੀਬ ਅਤੇ ਅਦਭੁਤ ਕਹਾਣੀ, ਇੱਕ ਅਜਿਹਾ ਪੌਦਾ ਜਿਸ ਨੇ ਜਿਉਂਦੇ ਰਹਿਣ ਲਈ ਸਾਰੇ ਨਿਯਮ ਤੋੜ ਦਿੱਤੇ। ਉਸਨੇ ਧੁੱਪ ਤੋਂ ਭੋਜਨ ਬਣਾਉਣਾ ਛੱਡ ਦਿੱਤਾ, ਆਪਣੀਆਂ ਜੜ੍ਹਾਂ, ਤਣੇ ਅਤੇ ਪੱਤਿਆਂ ਦਾ ਤਿਆਗ ਕਰ ਦਿੱਤਾ ਅਤੇ ਇੱਕ ਪਰਜੀਵੀ ਵਾਂਗ ਜੀਵਨ ਅਪਣਾ ਲਿਆ। ਉਸਨੇ ਮਿੱਠੀ ਖੁਸ਼ਬੂ ਦੀ ਬਜਾਏ ਸੜੇ ਹੋਏ ਮਾਸ ਦੀ ਬਦਬੂ ਨੂੰ ਚੁਣਿਆ ਤਾਂ ਜੋ ਉਹ ਆਪਣੇ ਲਈ ਸਹੀ ਸਾਥੀ ਯਾਨੀ ਮੱਖੀਆਂ ਨੂੰ ਆਕਰਸ਼ਿਤ ਕਰ ਸਕੇ। ਇਹ ਵਿਕਾਸਵਾਦ ਦਾ ਇੱਕ ਸ਼ਾਨਦਾਰ ਅਤੇ ਥੋੜ੍ਹਾ ਡਰਾਉਣਾ ਨਮੂਨਾ ਹੈ। ਇਹ ਸਾਨੂੰ ਦੱਸਦਾ ਹੈ ਕਿ ਜੀਵਨ ਕਿੰਨਾ ਅਨੁਕੂਲ ਅਤੇ ਖੋਜੀ ਹੋ ਸਕਦਾ ਹੈ। ਰੈਫਲੇਸ਼ੀਆ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡੇ ਗ੍ਰਹਿ ਦੇ ਵਰਖਾ ਜੰਗਲ ਅਜਿਹੇ ਅਣਗਿਣਤ ਰਾਜ਼ਾਂ ਅਤੇ ਅਜੂਬਿਆਂ ਨਾਲ ਭਰੇ ਹੋਏ ਹਨ ਜਿਨ੍ਹਾਂ ਬਾਰੇ ਅਸੀਂ ਅਜੇ ਬਹੁਤ ਘੱਟ ਜਾਣਦੇ ਹਾਂ।
ਅਤੇ ਇਹ ਸਾਨੂੰ ਇਹ ਇੱਕ ਚੇਤਾਵਨੀ ਵੀ ਦਿੰਦਾ ਹੈ ਕਿ ਜੇਕਰ ਅਸੀਂ ਇਹਨਾਂ ਜੰਗਲਾਂ ਨੂੰ ਨਹੀਂ ਬਚਾਇਆ, ਤਾਂ ਅਸੀਂ rafflesia ਵਰਗੇ ਅਦਭੁਤ ਜੀਵਾਂ ਨੂੰ ਹਮੇਸ਼ਾ ਲਈ ਗੁਆ ਦੇਵਾਂਗੇ, ਜਿਨ੍ਹਾਂ ਵਿੱਚੋਂ ਕਈਆਂ ਦੀ ਤਾਂ ਅਸੀਂ ਹਜੇ ਤੱਕ ਖੋਜ ਵੀ ਨਹੀਂ ਕੀਤੀ ਹੈ। Punjabi FactoPedia ਤੇ ਮੇਰੇ ਯਾਨੀ ਵੀਰਪਾਲ ਕੌਰ ਦੇ ਨਾਲ ਇਸ ਸਫ਼ਰ ਤੇ ਆਉਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਹਾਨੂੰ ਇਸ ਲਾਸ਼ ਫੁੱਲ ਬਾਰੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ।